ਸਗਲ ਸਮਗਰੀ ਤੁਮਰਾ ਸੂਤਰ ਧਾਰੇ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਝ ਆਗੇ ਅਰਦਾਸ ਹਮਾਰੀ ਜੀਓ। ਕਹੋ ਨਾਨਕ ਸਭ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ, ਤਾ ਕੋ ਵਿਘਨ ਕੋ ਲਾਗੈ, ਜਾ ਕੇ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰਸ ਦਸਮ ਪਾਤਸ਼ਾਹ ਜੀ ਕੇ ਪ੍ਰਥਮ ਭਗਤ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਇ, ਅਰਜਨ ਹਰਗੋਬਿੰਦ ਰਹੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈ ਬੈਠੇ ਸਗਵੇ ਆਏ। ਗੁਰੂ ਤੇਗ ਬਹਾਦਰ ਸਿਮਰਿਐ, ਕਰ ਨਾਮ ਨਿਧਿ ਆਵੈ ਧਾਈ। ਸਭ ਥਾਈ ਹੋਏ ਸਦਾ ਸਿੰਘ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਜੋਤ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਦਾ ਧਿਆਨ ਧਰ ਕੇ ਖਾਲਸਾ ਬੋਲੋ ਸ੍ਰੀ ਸਾਹਿਬ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਵਾਹੀ ਦੇ ਕੇ ਅਣਠ ਕੀਤਾ ਤਿਨ੍ਹਾਂ ਪਿਆਰਿਆਂ ਚਰਨੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਬੋਲੋ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਾਰਮਿਕ ਸੀਸ ਤੇ ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਤਨਾਰੀਆਂ ਨਾਲ ਚਰਾਇਆ, ਗੁਰਦੁਆਰਿਆਂ ਲਈ ਸੇਵਾ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭਾਈ। ਵਰਤਮਾਨ ਦੇ ਸ਼ਹੀਦ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਬੋਲੋ ਸ੍ਰੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਗੁਰਧਾਮਾਂ ਧਿਆਨ ਧਰ ਕੇ ਖਾਲਸਾ ਬੋਲਣਾ ਸ੍ਰੀ ਵਾਹਿਗੁਰੂ ਜੀ ਦੇ ਪ੍ਰਥਮ ਸਰਬੱਤ ਖਾਲਸਾ ਅਰਦਾਸ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੈ, ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਾਣਿਆ ਖਾਲਸਾ ਜੀ ਤਾਂ ਤਾਂ ਰਸਿਆ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਜੀਤ ਸ੍ਰੀ ਸਾਹਿਬ ਸਹਾਈ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਸ੍ਰੀ ਬਖਸ਼ੋ ਆਪਣੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਯੁਗੋ ਯੁਗ ਅਟਲ ਧਰਮ ਕਾ ਜੈਕਾਰ ਖਾਲਸਾ ਬੋਲੋ ਸ੍ਰੀ ਵਾਹਿਗੁਰੂ। ਤੇਰੇ ਸਿੱਖਾਂ ਦਾ ਮਾਣ ਨੀਵਾਂ, ਮੱਤ ਉੱਚੀ ਮੱਤ ਪਾਦੇ ਰਾਖੇ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ। ਨਨਕਾਣਾ ਸਾਹਿਬ ਤੇ ਗੁਰਦੁਆਰੇ ਨੇ ਖੁੱਲ੍ਹੇ ਦਰਸ਼ਨ, ਸੇਵਾ ਸੰਭਾਲ ਆਪਣੇ ਪਿਆਰੇ ਖਾਲਸੇ ਨੂੰ ਬਖਸ਼ੋ।
ਹੇ ਗੁਰੂ ਨਿਮਾਣਿਆਂ ਦੇ ਨਿਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀ ਦੇ ਹਜ਼ੂਰ ਚਰਨ ਕਮਲਾਂ ਪਾਸ ਅਰਦਾਸਾਂ ਬੇਨਤੀਆਂ ਜੋਦੜੀਆਂ ਨੇ। ਸਤਿਗੁਰੂ ਦਾ ਫਰਮਾਨ ਹੈ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨਾ ਜਿਉ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਤਰ ਤਲੀ ਗਲੀ ਮੇਰੇ ਆਵਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਸਾਡੈ ਖੇਤ ਦੇ ਮਹਾਵਾਕਾਂ ਅਨੁਸਾਰ। ਦਰ ਘਰ ਦੇ ਪ੍ਰੀਤਵਾਨ ਭਾਈ ਪ੍ਰੀਤਮ ਸਿੰਘ ਮੰਡੇਰ, ਜੋ ਪਿਛਲੇ ਸਾਲ ਕਿਸਾਨੀ ਅੰਦੋਲਨ ਦੇ ਵਿੱਚ ਲੌਂਗੋਵਾਲ ਦੀ ਧਰਤੀ ਤੇ ਸਤਿਗੁਰੂ ਜੀਓ ਜ਼ੁਲਮ ਦੇ ਵਿਰੁੱਧ, ਜ਼ਬਰ ਦੇ ਵਿਰੁੱਧ, ਸਰਕਾਰਾਂ ਦੇ ਹੁਕਮ ਦੇ ਵਿਰੁੱਧ ਲੜਦੇ ਹੋਏ ਆਪਣੇ ਪ੍ਰਾਣਾਂ ਦੀ ਅਧੂਤੀ ਦਿੰਦੇ ਹੋਏ ਨਿਛਾਵਰ ਕਰਦੇ ਆਪਣੀ ਸ਼ਹੀਦੀ ਪ੍ਰਾਪਤ ਕਰ ਗਏ ਸਨ। ਸਤਿਗੁਰੂ ਜੀ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਸਤਿਗੁਰੂ ਜੀਓ ਮਿੱਠੀ ਯਾਦ ਨੂੰ ਮੁੱਖ ਰੱਖਦੇ ਵਰਸੀ ਦੇ ਰੂਪ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ, ਸੋਲਾਂ ਜਥੇਬੰਦੀਆਂ ਵੱਲੋਂ, ਨਗਰ ਦੀਆਂ ਸੰਗਤਾਂ ਵੱਲੋਂ ਕਈ ਦਿਨਾਂ ਤੋਂ ਲੈ ਕੇ ਸ੍ਰੀ ਸਾਹਿਬ ਪਾਠ ਪ੍ਰਕਾਸ਼ ਕਰਵਾਏ ਸਨ ਪਾਵਨ ਸਥਾਨਾਂ ਤੇ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ। ਸਤਿਗੁਰੂ ਜੀਓ ਸਮਾਗਮ ਨੂੰ ਮੁੱਖ ਰੱਖਦੇ ਹੋਏ ਖੁੱਲੇ ਖੁੱਲੇ ਪੰਡਾਲਾਂ ਦੇ ਵਿੱਚ ਸਤਿਗੁਰੂ ਜੀ ਆਪਣੇ ਦਰਸ਼ਨ ਦਾਰਾ ਦੇਣਾ ਕਰੇ ਨੇ। ਸਤਿਗੁਰੂ ਜੀ ਵੱਡਾ ਸਮਾਗਮ ਹੋਣਾ ਕਰਿਆ, ਕਿਰਪਾ ਕਰਨਾ ਕਰਿਆ ਆਪਣੇ ਸਤਿਗੁਰੂ ਜੀਓ। ਆਪ ਦੀ ਗੋਦ ਵਿੱਚ ਬੈਠ ਕੇ ਖੁੱਲੇ ਪੰਡਾਲ ਦੇ ਵਿੱਚ ਸਵੇਰੇ ਤੋਂ ਲੈ ਕੇ ਬਾਬਾ ਜੈਵਿੰਦਰ ਸਿੰਘ ਬੀਏ ਜੀ ਚੀਮਾ ਵਾਲਿਆਂ ਵੱਲੋਂ ਸਤਿਗੁਰੂ ਜੀਓ ਉਹਨਾਂ ਦੀਆਂ ਸੰਗਤਾਂ ਵੱਲੋਂ ਸੁਖਮਨੀ ਸਾਹਿਬ ਦੇ ਨਿਰੰਤਰ ਪਾਠ ਹੋਏ। ਉਪਰੰਤ ਭਾਈ ਕੁਲਵੰਤ ਸਿੰਘ ਕਾਂਤੀ ਦੇ ਜਥੇ ਵੱਲੋਂ ਕੀਰਤਨ ਵਖਿਆਨ ਕਥਾ ਵਿਚਾਰਾਂ ਹੋਈਆਂ ਨੇਗੀਆਂ। ਸੇਵਾ ਸੰਭਾਲਾਂ, ਦਰਸ਼ਨ ਦਾਰੇ, ਬਾਣੀ ਸਰਵਣ ਹੋਣਾ ਹਰੀਆ ਸੰਗਤਾਂ ਵੱਲੋਂ ਹਾਜ਼ਰੀ ਭਰਨਾ ਕਰਿਆ। ਸਤਿਗੁਰੂ ਜੀਓ ਬਾਣੀ ਪੜ੍ਹਦਿਆਂ ਕੋਲੋਂ, ਬਾਣੀ ਸਰਵਣ ਕਰਦਿਆਂ ਕੋਲੋਂ, ਕੀਰਤਨ ਨੂੰ ਖਿਆਲ ਕਰਦਿਆਂ ਕੋਲੋਂ ਸਤਿਗੁਰੂ ਜੀਓ ਸੁਖਮਨੀ ਸਾਹਿਬ ਦੇ ਪਾਠ ਹੁੰਦਿਆਂ ਤੋਂ ਸਤਿਗੁਰੂ ਜੀਓ ਸੰਗਤਾਂ ਵੱਲੋਂ ਹਾਜ਼ਰੀ ਭਰਦਿਆਂ ਕੋਲੋਂ ਬੇਅੰਤ ਭੁੱਲਾਂ ਚੁੱਕਾ ਵਗਿਆ ਤਰੁੱਟੀਆਂ ਹੋ ਗਈਆਂ, ਅੱਗੇ ਤੋਂ ਸੋਝੀ ਬਖਸ਼ਿਓ ਜੀ। ਪੜ੍ਹੀ ਸੁਣੀ ਬਾਣੀ ਦਰਗਹਿ ਪ੍ਰਵਾਨ ਕਰ ਲੈਣੀ, ਪੜ੍ਹੀ ਸੁਣੀ ਬਾਣੀ ਦਾ ਸੱਚਾ ਸੁੱਚਾ ਪ੍ਰਭਾਵ ਸਮੂਹ ਸੰਗਤਾਂ ਦੇ ਔਰ ਪਰਿਵਾਰ ਦੇ ਹਿਰਦੇ ਤੇ ਵਸਾਉਣਾ, ਨਗਰ ਦੇ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ, ਅੰਗ ਸੰਗ ਰੱਖਿਆ ਕਰਨੀ, ਚੜ੍ਹਦੀਆਂ ਕਲਾ ਵਸਣੀਆਂ, ਤੰਦਰੁਸਤੀਆਂ ਵਸਣੀਆਂ ਦੇ ਰੋਗਤਾ ਬਖਸ਼ਣੀਆਂ, ਬਿਮਾਰੀਆਂ ਬਿਮਾਰੀਆਂ ਦੇ ਦੁੱਖਾਂ ਦਲਿੱਦਰਾਂ ਦੇ ਨਾਸ ਕਰਨੇ, ਸੁੱਖਾਂ ਦੇ ਪ੍ਰਕਾਸ਼ ਕਰਨੇ, ਆਦ ਵਿਆਦ ਕਲਯੁਗ ਅੰਤ ਬਚਾ ਕੇ, ਮਾੜੇ ਖਿਆਲਾਂ ਤੋਂ ਬਚਾ ਕੇ, ਈਰਖਾ ਦਵੈਤ ਤੋਂ ਬਚਾ ਕੇ ਨਗਰ ਦੀਆਂ ਸੰਗਤਾਂ ਨੂੰ, ਪਰਿਵਾਰਾਂ ਨੂੰ ਸਤਿਗੁਰੂ ਜੀਓ ਜਥੇਬੰਦੀਆਂ ਨੂੰ ਸਤਿਗੁਰੂ ਆਪਣੇ ਦਰੋਂ ਕਰੋ ਨਾਮ ਦਾਤਾ ਵਸਣੀਆਂ, ਸਿੱਖੀ ਦਾਤਾ ਵਸਣੀਆਂ, ਚੜ੍ਹਦੀਆਂ ਕਲਾ ਵਸਣਾ, ਕਾਰੋਬਾਰਾਂ 'ਚ ਵਾਧੇ ਕਰਨਾ, ਫਸਲ ਬੜੀਆਂ ਤੇ ਮਿਹਰਾਂ ਭਰਿਆ ਰੱਖਣਾ, ਕਿਸਾਨਾਂ ਮਜ਼ਦੂਰਾਂ ਦੀ ਕਮਾਈ 'ਚ ਵਾਧੇ ਕਰਦੇ ਰਹਿਣਾ, ਕਿਰਪਾ ਕਰਿਓ, ਦਇਆ ਕਰਿਓ। ਭਾਈ ਪ੍ਰੀਤਮ ਸਿੰਘ ਮੰਡੇਰ ਦੇ ਪਾਏ ਪੂਰਨਾ ਤੇ ਉਹਨਾਂ ਦੇ ਜਥੇਬੰਦੀਆਂ ਨੂੰ, ਨਗਰ ਦੀਆਂ ਸੰਗਤਾਂ ਨੂੰ, ਦੇ ਪਰਿਵਾਰ ਨੂੰ ਚੱਲਣ ਦੀਆਂ ਸਮਰੱਥ ਬਖਸ਼ਿਓ।
ਪਰਿਵਾਰ ਦੇ ਬੱਚਿਆਂ ਨੂੰ ਚੜ੍ਹਦੀਆਂ ਕਲਾ ਵਾਸਤੇ, ਤੰਦਰੁਸਤੀਆਂ ਵਾਸਤੇ, ਮਤ ਆਗਿਆਕਾਰੀ ਬਣਾ ਕੇ ਰੱਖਣਾ, ਲੰਮੀਆਂ ਲੰਮੀਆਂ ਆਜੀਆਂ ਬਖਸ਼ਣ ਸਤਿਗੁਰੂ ਜੀਓ। ਭਾਈ ਪ੍ਰੀਤਮ ਸਿੰਘ ਮੰਡੇਰ ਦੇ ਸ਼ਹੀਦੀ ਦਿਹਾੜੇ ਨਗਰ ਦੀਆਂ ਸੰਗਤਾਂ ਵੱਲੋਂ, ਜਥੇ ਵਾਲਿਆਂ ਵੱਲੋਂ ਸਤਿਗੁਰੂ ਜੀਓ ਨਮੋ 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 ਨਮਸਕਾਰ ਹੈ। ਉਹਨਾਂ ਦੇ ਪਾਏ ਪੂਰਨੇ ਤੇ ਚੱਲਣ ਦੀਆਂ ਸਮਰੱਥ ਤਾਕਤਾਂ ਬਖਸ਼ਣੀਆਂ ਸਤਿਗੁਰੂ ਜੀਓ, ਕਿਰਪਾ ਕਰਿਓ, ਦਇਆ ਕਰਿਓ, ਦਇਆ ਦੇ ਸਾਗਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਇਸ ਵੇਲੇ ਜੋ ਹੁਕਮਰਾਨ ਹਕੂਮਤ ਵੱਡੇ ਜ਼ੁਲਮ ਕਰਦੀ ਆ ਰਹੀ ਹੈ, ਕਿਰਪਾ ਕਰਿਓ ਉਹਨਾਂ ਨੂੰ ਸਮੱਤ ਬਖਸ਼ਿਓ। ਔਰ ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ, ਅੰਨਦਾਤੇ ਨੂੰ ਸਤਿਗੁਰੂ ਜੀਓ ਸੰਘਰਸ਼ ਕਰਨੀਆਂ ਸਮਰੱਥ ਤਾਕਤਾਂ ਬਖਸ਼ਣੀਆਂ, ਚੜ੍ਹਦੀ ਕਲਾ ਦੇ ਨਾਲ ਜੋ ਮੋਰਚੇ ਲੱਗੇ ਹੋਏ ਨੇ ਸ਼ੰਭੂ ਬਾਰਡਰਾਂ ਦੇ ਉੱਪਰ ਅੰਗ ਸੰਗ ਰੱਖਿਆ ਕਰਕੇ ਸੰਪੂਰਨਤਾ ਵੱਲ ਲੈ ਕੇ ਆਣੇ ਸਤਿਗੁਰੂ ਜੀ ਹੁਕਮਰਾਨਾਂ ਨੂੰ ਸਤਿਗੁਰੂ ਜੀ ਚੰਗੇ ਫੈਸਲੇ ਸੁਣਾਉਣ ਦੀਆਂ ਸਮਰੱਥ ਤਾਕਤਾਂ ਬਖਸ਼ਣੀਆਂ ਸਤਿਗੁਰੂ ਜੀਓ, ਕਿਰਪਾ ਕਰਿਓ, ਦਇਆ ਕਰਿਓ। ਦੂਰੋਂ ਨੇੜੇ ਤੋਂ ਕੇ ਸੰਗਤਾਂ ਵੱਲੋਂ ਹਾਜ਼ਰੀ ਭਰਨਾ ਕਰੀਏ, ਦਰ ਤੇ ਪ੍ਰਵਾਨ ਕਰ ਲੈਣੀਆਂ ਜੀ। ਕਦਮ ਕਦਮ ਲੇਖੀ ਚਲਾਣਾ, ਸਭ ਦੀਆਂ ਮਨੋਕਾਮਨਾ ਸੁਭਾਵਨਾ ਸੰਪੂਰਨ ਕਰ ਲੈਣੀਆਂ। ਜਿਨ੍ਹਾਂ ਦਿਨਾਂ ਚੋਂ ਸੰਗਤਾਂ ਵੱਲੋਂ, ਪਰਿਵਾਰ ਵੱਲੋਂ ਮਾਇਆ ਦਾ ਸੰਗਤਾਂ ਦੇ ਪਰਿਵਾਰ ਦੇ ਖਜ਼ਾਨੇ ਭਰਪੂਰ ਕਰਨ, ਆਪਣੀਆਂ ਸੰਗਤਾਂ ਨੂੰ ਆਪਣੇ ਦਰੋਂ ਕਰੋ। ਨਾਮ ਦੀਆਂ ਦਾਤਾਂ ਵਸਣੀਆਂ, ਸਿੱਖੀ ਦੀਆਂ ਦਾਤਾਂ ਵਸਣੀਆਂ, ਸਤਿਗੁਰੂ ਚੜ੍ਹਦੀਆਂ ਕਲਾ ਵਸਣੀਆਂ, ਸਤਿਗੁਰੂ ਜੀ ਕਾਰੋਬਾਰਾਂ ਚ ਵਾਧੇ ਕਰਨਾ ਸਤਿਗੁਰੂ ਜੀਓ। ਪਰਿਵਾਰ ਵੱਲੋਂ, ਨਗਰ ਦੀਆਂ ਸੰਗਤਾਂ ਵੱਲੋਂ, ਸਤਿਗੁਰੂ ਜੀ ਪਾਵਨ ਸਥਾਨਾਂ ਵੱਲੋਂ ਆਪ ਜੀ ਲਈ ਸੁੰਦਰ ਸੋਹਣੇ ਪਹਿਚਾਕੇ ਪਹਿਨਾਵਣਾ ਕਰਨਾ ਅੰਗੀਕਾਰ ਕਰੋ। ਲੋਕ ਪਰਲੋਚ ਪਰਿਵਾਰ ਦੇ ਪਰਦੇ ਕੱਜ ਕੇ ਰੱਖਣਾ, ਇੱਜ਼ਤ ਪਤ ਬਖਸ਼ਣੀ, ਖਜ਼ਾਨੇ ਭਰਪੂਰ ਕਰਨਾ ਸਤਿਗੁਰੂ ਜੀਓ। ਸਮੂਹ ਪਰਿਵਾਰ ਵੱਲੋਂ, ਨਗਰ ਦੀਆਂ ਸੰਗਤਾਂ ਵੱਲੋਂ, ਜਥੇਬੰਦੀਆਂ ਵੱਲੋਂ ਸਤਿਗੁਰੂ ਜੀਓ ਆਪ ਦਾ ਓਤਾ ਸਰ ਲੈ ਕੇ ਸ਼ਹੀਦੀ ਦਿਹਾੜੇ ਨੂੰ ਮੁੱਖ ਰਾਦੇ ਸਤਿਗੁਰੂ ਜੀ ਮਿੱਠੀ ਯਾਦ ਨੂੰ ਮੁੱਖ ਰਾਦੇ ਹੋਏ ਦਿੱਤੀਆਂ ਰਸਤਾਂ ਵਿੱਚ ਦੇਗਾ ਬਣ ਕੇ ਹਾਜ਼ਰ ਹੋਈਆਂ ਨੇ, ਦਰ ਤੇ ਪ੍ਰਵਾਨ ਕਰੋ। ਦਰ ਪ੍ਰਵਾਨ ਹੋਇਆ ਪ੍ਰਸ਼ਾਦ ਸਭ ਸੰਗਤ ਵਿੱਚ ਵਰਤੇ, ਜਿਸ ਮੁਖ ਪੈਸੋ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪੇ। ਕਰੋ ਕਿਰਪਾ ਆਪਣੇ ਇਲਾਹੀ ਹੁਕਮਾਂ ਦੇ ਕੇ ਸੰਗਤਾਂ ਨਿਹਾਲ ਕਰਦੇ ਉਸ ਗੁਣਾਂ ਚੱਲਣ ਦੀਆਂ ਸਮਰੱਥ ਤਾਕਤਾਂ ਬਖਸ਼ਿਓ। ਸਹੀ ਪਿਆਰੀ ਮਿਲਣਾ ਜਿੰਨਾ ਮਿਲਿਆ ਤੇਰਾ ਨਾਮ ਚਿੱਤਾ ਵਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ,
ਚਲਾਇਓ ਪੰਥ,
ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੋ ਮਾਨਿਓ, ਯੋ ਪ੍ਰਭ ਕੋ ਮਿਲਬੋ ਚਾਹੋ, ਰਾਜ ਕਰੇਗਾ ਖਾਲਸਾ, ਖਾਰ ਹੋਏ ਸਾ ਮਿਲੇਂਗੇ।
ਮਾਨਿਓ ਗ੍ਰੰਥ, ਗੁਰਾਂ ਦੀ ਸ਼ਬਦ ਮੈਂ ਰਹੇ ਨਾ ਚਰਨ ਜੋ
ਵਾਹਿਗੁਰੂ ਨਾਮ ਜਹਾਜ ਹੈ,
ਸੋ ਤਰੇ ਪਾਰ,
ਕਿਉ ਸਰਦਾ ਕਰ ਸੇਵ ਦੇ,
ਤਾਰਨਹਾਰ,
ਕਿਉ ਸਰਦਾ ਕਰ ਸੇਵ ਦੇ।
ਤਾਰਨਹਾਰ।
ਬੋਲੇ ਸੋ ਨਿਹਾਲੋ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸਨਾ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ।